ਤੌੜੀ ਸਾਹਿਬ ਜਨਮ ਦਿਨ ਮਨਾਇਆ ਜਾ ਰਿਹਾ ਸਮਰਾਲਾ ਵਿੱਚ 21 ਕਹਣਾ ਦੋਨੇ ਦੋਸਤ ਬ੍ਰਾਹਮਣ ਸਮਾਜ ਦੇ ਸਭ ਤੋਂ ਵੱਡੇ ਗੁਰੂ ਸ਼੍ਰੀ ਪਰਸ਼ੂਰਾਮ ਜੀ ਦੀ ਜਨਮ ਦਿਨ ਅੱਜ ਸਮਰਾਲਾ ਦੁਰਗਾ ਸ਼ਕਤੀ ਮੰਦਿਰ ਵਿਖੇ ਪਹੁੰਚ ਕੇ ਮਾਨ ਨੂੰ ਬੜੀ ਖੁਸ਼ੀ ਤੇ ਪ੍ਰਸੰਤਾ ਹੋਈ ਵੀ ਜਿਹੜਾ ਬ੍ਰਾਹਮਣ ਸਮਾਜ ਆ ਲੋਕਾਂ ਦੇ ਬਖਰੇਮਿਆਂ ਦੇ ਬਾਵਜੂਦ ਉਹਨਾਂ ਦੇ ਵਿੱਚ ਫੁੱਟ ਪਾਉਣ ਦੇ ਬਾਵਜੂਦ ਅੱਜ ਵੀ ਸਮਰਾਲਾ ਸ਼ਹਿਰ ਦੇ ਵਿੱਚ ਵੱਡੀ ਗਿਣਤੀ ਸਮੁੱਚਾ ਸਮਰਾਲਾ ਦੇ ਬ੍ਰਾਹਮਣ ਸਮਾਜ ਅਰਸ਼ੂਰਾਮ ਨੂੰ ਪਿਆਰ ਕਰਨ ਵਾਲੇ ਲੋਕ 71 ਨੇ ਇਕੱਠੇ ਨੇ ਇਕ ਜੁਟ ਜਿਹੜੀ ਇਸ ਚੀਜ਼ ਦਾ ਅੱਜ ਇੱਥੇ ਇਕੱਠੇ ਹੋ ਕੇ ਪਿਛਲੇ ਸਾਲ ਵੀ ਅਸੀਂ ਇੱਥੇ ਪਰਸ਼ੂਰਾਮ ਜਨਮ ਦਿਤੀ ਤੇ ਆਏ ਸੀ ਐਤ ਕੀ ਵੀ ਆਏ ਆ ਪਿਛਲੇ ਸਾਲਾਂ ਨੂੰ ਐਤ ਕੀ ਉਤਸ਼ਾਹ ਨੌਜਵਾਨਾਂ ਦੇ ਵਿੱਚ ਬਜ਼ੁਰਗਾਂ ਦੇ ਵਿੱਚ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਇਹ ਆਉਣ ਵਾਲਾ ਸਮਾਂ Hindu ਸਮਾਜ ਲਈ ਇੱਕ ਚੰਗੀ ਸੇਧ ਦਾ ਕਾਰਨ ਹੈ ਅੱਜ ਕਿਉਂ ਪਹਿਲਗਾਮਾ ਦੇ ਵਿੱਚ Hindu ਨੌ ਨੂੰ ਪੁੱਛ-ਪੁੱਛ ਕੇ ਮਾਰਿਆ ਜਾਂਦਾ ਕਿਉਂ Hindu ਸਮਾਜ ਇੱਕ ਆਪਣੇ ਆਪ ਦੇ ਵਿੱਚ ਵਿਦਵਾਨ ਜਿਵੇਂ 파ਸ਼ੂਰਾਮ ਕੈਨਨੀ ਤੇ ਕਰਨੀ ਦੇ ਪ੍ਰਤੱਖ ਟੀਗੇ ਅੱਜ ਜੇ ਇੱਕ ਆਗਿਆਕਾਰ ਪੁੱਤਰ ਹੋਣ ਦਾ ਸਬੂਤ ਦਿੱਤਾ ਤਾਂ ਉਹ 파ਸ਼ੂਰਾਮ ਜੀ ਨੇ ਦਿੱਤਾ ਉਹਨਾਂ ਦੇ ਔਰ ਸ਼ੂਰਾਮ ਜੀ ਦੇ ਪੂਜਨੀਯ ਫਾਦਰ ਸਾਹਿਬ ਨੇ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਤੇ ਆਪਣੀ ਮਾਤਾ ਦਾ ਸਿਰ ਕਲਮ ਕਰ ਦੋ ਉਹਨਾਂ ਨੇ ਦੂਸਰਾ ਬੋਲ ਨਹੀਂ ਕਿਹਾ ਤੇ ਉਹਨਾਂ ਦਾ ਸਿਰ ਕਲਮ ਕਰਤਾ ਉਹਨਾਂ ਨੇ ਕਿਹਾ ਵੀ ਮੇਰੇ ਦੂਸਰੇ ਪੁੱਤਰਾ ਨੇ ਮੇਰੀ ਗੱਲ ਨਹੀਂ ਮੰਨੀ ਉਹਨਾਂ ਚਾਰਾਂ ਪੁੱਤਰਾਂ ਦਾ ਵੀ ਸਿਰ ਕਲਮ ਕਰ ਦੋ ਤੇ ਉਹਨਾਂ ਨੇ ਪਰਸ਼ੂਰਾਮ ਜੀ ਨੇ ਦੂਜੀ ਵਾਰ ਨਹੀਂ ਕਿਹਾ ਆਪਨੇ ਪਿਓ ਦੇ ਆਗਿਆਕਾਰੀ ਹੋਣ ਦਾ ਸਬੂਤ ਦਿੱਤਾ ਉਸ ਤੋਂ ਬਾਅਦ ਉਹਨਾਂ ਦੇ ਪਿਓ ਨੇ ਕਿਹਾ ਮੈਂ ਤੁਹਾਡੀ ਆਗਿਆਕਾਰੀ ਤੋਂ ਪਸਾਨਾ ਜੋ ਕੁਝ ਮੰਗੜਾ ਮੰਗੋ ਉਹ ਕਹਿੰਦੇ ਜੀ ਮੰਗਦਾ ਵੀ ਮੇਰੀ ਮਾਂ ਨੂੰ ਵੀ ਜੀਵਿਤ ਕਰ ਦਿਓ ਮੇਰੇ ਜਿਹੜੇ ਵੀ ਭਾਈ ਨੇ ਉਹਨਾਂ ਨੂੰ ਵੀ ਜੀਵਿਤ ਕਰ ਦਿਓ ਇਸ ਗੱਲ ਦਾ ਉਹਨਾਂ ਨੇ ਆਪਣਾ ਪਿਆਰ ਮਾਂ ਪ੍ਰਤੀ ਵੀ ਦਿਖਾਤਾ ਤੇ ਆਪਣਾ ਪਿਆਰ ਜਿਹੜਾ ਪਿਓ ਦੇ ਪ੍ਰਤੀ ਵੀ ਦਿਖਾਤਾ ਸੋ ਇਹੋ ਜਿਹੇ ਸਾਨੂੰ ਜਿਹੜੇ ਦੇਵਤੇ ਮਿਲੇ ਨੇ ਪਰਸ਼ੂਰਾਮ ਜੀ ਵਰਗੇ ਸਾਨੂੰ ਉਹਨਾਂ ਦੀ ਸੇਧ ਆ ਹਿੰਦੂ ਸਮਾਜ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇੱਕਜੁੱਟ ਸਾਰਿਆਂ ਨੂੰ ਇਕੱਤਰ ਹੋ ਕੇ Hindu samaj ਦੀ ਰੱਖਿਆ ਕਰਨੀ ਚਾਹੀਦੀ ਆ ਅੱਜ ਬਾਕੀ ਕ ਸੂਬਿਆਂ ਨਾਲੋਂ ਪੰਜਾਬ ਦੇ ਵਿੱਚ Hindu ਸੇਫ ਨਹੀਂ ਹੈ ਜਦੋਂ ਵੀ ਪੰਜਾਬ ਦੇ ਵਿੱਚ ਅਟੈਕ ਹੁੰਦਾ Hindu ਤੇ ਹੁੰਦਾ ਜੇ ਅਸੀਂ ਇਕੱਠੇ ਹੋ ਜਾਈਏ ਤਾਂ ਜਿਹੜਾ ਇਹ ਸਮੱਸਿਆ ਤੋਂ ਅਸੀਂ ਨਜਾਤ ਪਾ ਸਕਦੇ ਆ ਐਵੇਂ ਲਾਗੀ ਪਾਣੇ ਦੇ ਪਿੱਛੇ ਨਾ ਚੱਲਦੇ ਫਰੀ ਚੱਲੋ ਵੀ ਅਸੀਂ ਲਾਗੀ ਆ Hindu samaj ਸਭ ਤੋਂ ਉੱਪਰ ਸਮਾਜ ਆ ਆਪਣੀ ਜਿਹੜੀ ਅਹਿਮੀਅਤ ਪਛਾਣੋ ਹਿੰਦੂ ਇਕਤਾ ਜਿੰਦਾਬਾਦ ਤੇ ਪਰਸ਼ੂਰਾਮ ਜੀ ਦੀ ਜੈ ਸਨਾਤਨ ਧਰਮ ਦੇ ਜਿੰਦਾਬਾਦ। ਆ ਜੀ ਨਾਮ ਦੱਸਿਓ ਹਾਂ ਪ੍ਰਵੀਨ ਸ਼ਰਮਣ। ਇਹ ਕਹਿੰਦਾ ਦੋਨੋਂ ਜੀ ਜਨਤਿੰਨ ਹੈ। ਅੱਜ বিষ্ণੂ ਜੀ ਦੇ ਛੱਟੇ અવਤਾਰ ਭਗਵਾਨ ਪਰਸ਼ੂਰਾਮ ਜੀ ਦੀ ਜਨਮ ਦਿਨ ਬੜੀ ਧੂਮਤਾਮ ਨਾਲ ਦੁਰਗਾ ਮੰਦਿਰ ਸਮਰਾਲਾ ਵਿੱਚ ਮਨਾਈ ਗਈ ਹੈ। ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਰਾਜਨੀਤਾ, ਸ਼ਹਿਰ ਨਿਵਾਸੀ, ਬ੍ਰਾਹਮਣ ਸਵਾਰ ਪਹੁੰਚਿਆ ਅਸੀਂ ਸਭ ਦਾ ਸਭ ਨੂੰ ਜੀ ਆਇਆਂ ਆਖਦੇ ਹਾਂ ਅਤੇ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ ਨਾਮ ਦੱਸਿਓ। ਮੈਂ ਮੰਗਤਰਾਇ ਪ੍ਰਵਾਕਰ ਪ੍ਰਧਾਨ ਸ੍ਰੀ ਬ੍ਰਾਹਮਣ ਸਭਾ ਹਲਕਾ ਸਮਰਾਲਾ ਜੀ। ਜਨਤੀ ਮਨਾਈ ਕਿ ਕਹਿੰਦੇ ਤੁਹਾਨੂੰ। ਅਸੀਂ ਆ ਕਹਿੰਦੇ ਅਸੀਂ ਸ੍ਰੀ ਬ੍ਰਾਹਮਣ ਸਭਾ ਹਲਕਾ ਸਮਰਾਲਾ ਅਤੇ ਇਸ ਜੁਬਾ ਮੋਰਚਾ ਨੇ ਰਲ ਕੇ ਇਹ ਸ੍ਰੀ ਪਰਸ਼ੂਰਾਮ ਦੀ ਇਹ ਜਨਮ ਦਿਨ ਮਨਾਈ ਹੈ ਜੀ। ਜਿਹੜੀ ਸਾਨੂੰ ਬਹੁਤ ਵਧੀਆ ਲੱਗੀ ਆ। ਅਸੀਂ ਭਗਵਾਨ ਦੀ ਕਿਰਪਾ ਹੋਵੇ ਤਾਂ ਅਸੀਂ ਹਰੇਕ ਸਾਲ ਇਸੇ ਦਰਮ ਨੰਬੇ ਰਹੀਏ। ਇਹ ਇਨਰ ਅਜੀਵਾਲ ਭਗਵਾਨ ਪਰਸ਼ੂਰਾਮ ਜੀ ਦਾ ਪ੍ਰਾਪਤ ਬਹੁਤ ਹਾਂਜੀ ਆਉਣ ਵਾਲੀ ਸੰਗਤ ਨੂੰ ਕੀ ਕਹਣਾ ਚਾਹੁੰਦੇ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਜੀ ਵੀ ਆਪਣੇ ਧਰਮ ਨਾਲ ਜੁੜੋ ਤੇ ਹਰੇਕ ਬੰਦੇ ਦੇ ਨਾਲ ਸਹੀ ਵਰਤੋ ਕਰੋ ਕਿਸੇ ਦਾ ਮਾਰਾ ਨਾ ਕਰੋ ਹਰੇਕ ਨੂੰ ਜਾਨੀ ਆਪਣਾ ਸਮਝੋ ਕਿਸੇ ਨੂੰ ਜੰਗੀ ਮਾਰੀ ਕਹਦੇ ਧਰਮ ਦੇ ਖਿਲਾਫ ਕੋਈ ਕਰਨਾ ਨਹੀਂ ਹੈ ਜੈ ਸ਼੍ਰੀ ਰਾਮ ਜੈ ਪਰਸ਼ੂਰਾਮ ਭਗਵਾਨ ਕੀ ਜੈ ਹਮ ਸੋ ਲਖਾਂ ਜਵਾਂ ਜੀ ਹੈਲੋ ਭਗਵਾਨ ਪਰਸ਼ੂਰਾਮ ਜਨਮ ਦਿਨ ਦੀਆਂ ਜਨਮ ਦਿਵਸ ਦੀਆਂ ਅੱਜ ਸਾਰੇ ਹੀ ਬ੍ਰਾਹਮਣ ਸਮਾਜ ਸਾਰੇ ਹੀ ਹਿੰਦੂ ਸਮਾਜ ਨੂੰ ਸਨਾਕੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਜੀ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਦਿਵਸ ਦੇ ਉੱਪਰ ਹੋਲ ਪਰਸ਼ੂਰਾਮ ਭਗਵਾਨ ਕੀ ਜੈ ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਸਾਨੂੰ ਅੱਜ ਨਸੀਬ ਹੋਇਆ ਪਰਸ਼ੂਰਾਮ ਜੀ ਭਗਵਾਨ ਨਾਰਾਇਣ ਦੇ ਛੇਵੇਂ ਉਤਾਰ ਜਿਨ੍ਹਾਂ ਦਾ ਜਨਮ ਉਤਸਵ ਅੱਜ ਸ਼੍ਰੀ ਦੁਰਗਾ ਮੰਦਰ ਸਮਰਾਲਾ ਦੇ ਵਿੱਚ ਸਭ ਬ੍ਰਾਹਮਣ ਸਮਾਜ ਔਰ ਸਾਰੇ ਹੀ ਸਮਾਜ ਦੇ ਨਾਲ ਸਮਰਾਲਾ ਸ਼ਹਿਰ ਦੇ ਲੋਕਾਂ ਦੇ ਨਿਵਾਸੀਆਂ ਦੇ ਨਾਲ ਸਰਬਸਾਂਝਾ ਪ੍ਰੋਗਰਾਮ ਦੁਰਗਾ ਮੰਦਰ ਵਿੱਚ ਕਰਵਾਇਆ ਗਿਆ ਹੈ ਹੁਣੇ-ਹੁਣੇ ਹਵਨ ਹੋ ਕੇ ਹਟਿਆ ਹੈ ਜੀ ਔਰ ਬਹੁਤ ਹੀ ਵਧੀਆ ਵੱਧ ਕੱਠ ਦੀ ਗਿਣਤੀ ਦੇ ਵਿੱਚ ਸਾਰੇ ਲੋਕ ਪਹੁੰਚੇ ਨੇ ਸਾਰੇ ਭਗਵਾਨ ਪਰਸ਼ੂਰਾਮ ਨੂੰ ਪ੍ਰਣਾਮ ਕਰਨ ਵਾਲੇ ਅੱਜ ਇੱਥੇ ਜਿਨ੍ਹਾਂ ਨੇ ਸਭ ਨੇ ਆਪਣੀ ਹਾਜ਼ਰੀ ਦਿਵਾਈ ਹੈ ਸਾਰਿਆਂ ਦਾ ਇੱਥੇ ਆਉਣ ਤੇ ਬ੍ਰਾਹਮਣ ਸਮਾਜ ਜੁਬਾ ਮੋਰਚਾ ਬ੍ਰਾਹਮਣ ਸਭਾ ਸਮਰਾਲਾ ਵੱਲੋਂ ਹਾਰਦਿਕ ਸਵਾਗਤ ਕਰਦੇ ਹਾਂ ਜੀਆਂ ਨੂੰ ਆਖਦੇ ਹਾਂ ਜਿਨ੍ਹਾਂ ਨੇ ਆਪਣੇ ਧਰਮੇ ਰਜ਼ੀਵੇਂ ਕੱਢ ਕੇ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਉਤਸਵ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਹੈ। ਜੀਮਾ ਜੀ ਸਭ ਤੋਂ ਪਹਿਲਾਂ ਤਾਂ ਜੀ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਉਤਸਵ ਤੇ ਮੈਸਮੂਹ ਲਕਾਈ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਨਾਲ ਹੀ ਜਿਵੇਂ ਜਿਹੜੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਧੜੇਬੰਦੀਆਂ ਚੱਲਦੀਆਂ ਨੇ ਐਵੇਂ ਪਿਛਲੇ ਕੁਝ ਸਾਲਾਂ ਤੋਂ ਸਮਰਾਲੇ ਦੇ ਵਿੱਚ ਵੀ ਬ੍ਰਾਹਮਣ ਸਭਾ ਦੇ ਵਿੱਚ ਵੀ ਐਵੇਂ ਦੀ ਕੁਝ ਦੇਖਣ ਨੂੰ ਮਿਲਦੀਆਂ ਸੀ ਪਰ ਇਸ ਵਾਰ ਇਹ ਬਹੁਤ ਹੀ ਖੁਸ਼ਕਿਸਮਤੀ ਵਾਲਾ ਮੌਕਾ ਆ ਜਿਹਦੇ ਵਿੱਚ ਸਮੂਹ ਜਿਹੜਾ ਵੀ ਇਲਾਕੇ ਦਾ ਬ੍ਰਾਹਮਣ ਸਮਾਜ ਆ ਮੈਂ ਕਹੂੰਗਾ ਉਹ ਸਾਰੇ ਇਕੱਠੇ ਹੋ ਕੇ ਇਸ ਵਾਰ ਜੋ ਭਗਵਾਨ ਦਾ ਪਰਵ ਮਨਾ ਰਹੇ ਨੇ ਬਹੁਤ ਵਧੀਆ ਸਨੇਹਾ ਹੈ ਤੁਹਾਡੇ ਮਾਧਮ ਰਾਹੀਂ ਮੈਂ ਬਾਕੀ ਜਿਹੜੀਆਂ ਜਥੇਬੰਦੀਆਂ ਨੇ ਜਾਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਹੀ ਬੇਨਤੀ ਕਰੂੰਗਾ ਕੀ ਆਫਸੀ ਧੜੇ ਬੰਦੀਆ ਜਿਹੜੀ ਉਹ ਖਤਮ ਕਰੋ ਭਗਵਾਨ ਦਾ ਨਾਮ ਲਾਓ ਰਲ ਮਿਲ ਕੇ ਲਾਓ ਸਮਾਜ ਦੀ ਭਲਾਈ ਦੀ ਕਾਮਨਾ ਕਰੋ ਜੈ ਪਰਸ਼ੀ ਰਾਮ